Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਬ੍ਰਾਜ਼ੀਲ ਤੋਂ ਸਾਹਮਣੇ ਆ ਰਹੀ ਹੈ। ਬ੍ਰਾਜ਼ੀਲ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋਇਆ ਹੈ, ਜਿਸ 'ਚ ਸੱਠ ਤੋਂ ਵੱਧ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਕੁੱਲ ਸਤਵੰਜਾ ਯਾਤਰੀ ਉਸ 'ਚ ਸਵਾਰ ਸਨ ਔਰ ਚਾਰ ਜਿਹੜੇ ਏਅਰਪਲੇਨ ਦੇ ਜਿਹੜੇ ਉਹਨਾਂ ਦੇ ਕੈਡਰ ਸੀਗੇ, ਉਹ ਚਾਰ ਜਿਹੜੇ ਜਿਹੜੇ ਆ ਉਸ ਹਾਦਸੇ 'ਚ ਮਾਰੇ ਗਏ। ਕੁੱਲ ਇਕਾਹਠ ਲੋਕਾਂ ਦੀ ਮੌਤ ਹੋਈ ਹੈ। ਰਿਹਾਇਸ਼ੀ ਇਲਾਕੇ ਤੇ ਇਹ ਜਹਾਜ਼ ਕ੍ਰੈਸ਼ ਹੋਇਆ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬ੍ਰਾਜ਼ੀਲ 'ਚ ਭਿਆਨਕ ਜਹਾਜ਼ ਹਾਦਸਾ ਹੋਇਆ, ਇਕਾਹਠ ਯਾਤਰੀਆਂ ਦੀ ਮੌਤ ਹੋਈ ਹੈ ਔਰ ਦੱਸਦੇ ਚੱਲਦੇ ਹਾਂ, ਇਹ ਜਿਹੜੇ ਘਰ ਨੇ ਰਿਹਾਇਸ਼ੀ ਇਲਾਕੇ ਦੇ ਉੱਤੇ ਇਹ ਜਹਾਜ਼ ਕ੍ਰੈਸ਼ ਹੋਇਆ। ਤਾਂ ਦੱਸਦੇ ਚੱਲਦੇ ਹਾਂ, ਹਾਦਸੇ ਦੌਰਾਨ ਫਲਾਈਟ ਦੇ ਵਿੱਚ ਜਿਹੜੇ ਲੋਕ ਸਵਾਰ ਸਨ ਔਰ ਸਾਰੇ ਦੇ ਸਾਰੇ ਮਾਰੇ ਜਾਂਦੇ ਨੇ। ਔਰ ਦੱਸਦੇ ਚੱਲਦੇ ਹਾਂ, ਇਸੇ ਦਰਮਿਆਨ ਇਹ ਕਿੱਥੇ ਹਾਦਸਾ ਹੋਇਆ ਇਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ। ਬ੍ਰਾਜ਼ੀਲ ਦੇ ਜਿਸ ਇਲਾਕੇ ਦੇ ਵਿੱਚ ਇਹ ਜਹਾਜ਼ ਕ੍ਰੈਸ਼ ਹੋਇਆ ਹੈ, ਉਹ ਰਿਹਾਇਸ਼ੀ ਇਲਾਕਾ ਸੀਗਾ ਔਰ ਜਹਾਜ਼ ਜਿਹੜਾ ਜਦੋਂ ਕ੍ਰੈਸ਼ ਹੋਇਆ ਤਾਂ ਧੂਆਂ ਧੂਆਂ ਉੱਡਦਾ। ਮੌਕੇ ਤੇ ਅਧਿਕਾਰੀ ਉੱਥੇ ਪਹੁੰਚੇ, ਅਧਿਕਾਰੀਆਂ ਦੇ ਵੱਲੋਂ ਉੱਥੇ ਦੇਖਿਆ ਗਿਆ ਤਾਂ ਸਭ ਕੁਝ ਤਹਿਸ ਨਹਿਸ ਹੋਇਆ ਸੀ। ਇੱਕ ਬ੍ਰਾਜ਼ੀਲ ਦੀ ਮੀਡੀਆ ਨੇ ਨਿਊਜ਼ ਜਿਹੜਾ ਚੈਨਲ ਹੈ ਉਹਨਾਂ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ। ਉਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਜਹਾਜ਼ ਦੇਖਦੇ ਹੀ ਦੇਖਦਿਆਂ ਜ਼ਮੀਨ ਵੱਲ ਜਾ ਰਿਹਾ ਹੁੰਦਾ ਔਰ ਇੱਕ ਘਰ ਦੇ ਉੱਤੇ ਜਾ ਕੇ ਕ੍ਰੈਸ਼ ਹੋ ਜਾਂਦਾ ਹੈ, ਜਿਸ 'ਚ ਇਕਾਹਠ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਇਸ ਦੇ ਵਿਚਕਾਰ ਹੋਰ ਜਿਹੜੀ ਜਾਣਕਾਰੀ ਦੇ ਦੇਣ ਚੱਲਦੇ ਹਾਂ ਤੁਹਾਨੂੰ ਕਿੱਥੇ ਇਹ ਹਾਦਸਾ ਹੋਇਆ ਹੈ, ਤਾਂ ਵਿਨੇਹੇਡੋ ਦੇ ਕੋਲ ਇਹ ਹਾਦਸਾ ਹੋਇਆ, ਵੈਲਿਨ ਹੋਸ ਸ਼ਹਿਰ ਦੇ ਕੋਲ। ਅਧਿਕਾਰੀਆਂ ਨੇ ਦੱਸਿਆ ਕਿ ਕੋਈ ਵੀ ਜਿੰਦਾ ਨਹੀਂ ਬਚਿਆ। A T R ਬਹੱਤਰ ਵਿਮਾਨ ਪੁਰਾਣਾ ਰਾਜੇ ਦੇ ਕੋਲੋਂ ਜਿਹੜਾ ਉੱਡ ਕੇ ਜਾ ਰਿਹਾ ਸੀ, ਗਵਾਲੂ ਹੋਸ ਸ਼ਹਿਰ ਦੇ ਵਿੱਚ ਇਹ ਜਾ ਰਿਹਾ ਸੀ, ਜਿਸ ਦਰਮਿਆਨ ਰਸਤੇ ਦੇ ਵਿੱਚ ਕੋਈ ਤਕਨੀਕੀ ਖਰਾਬੀ ਆਈ, ਜਿਸ ਕਰਕੇ ਇਹ ਜਹਾਜ਼ ਦੇਖਦੇ ਹੀ ਦੇਖਦਿਆਂ ਜ਼ਮੀਨ ਵੱਲ ਚਲਾ ਜਾਂਦਾ ਹੈ ਔਰ ਰਿਹਾਇਸ਼ੀ ਇਲਾਕੇ ਦੇ ਵਿੱਚ ਚਲਾ ਜਾਂਦਾ, ਜਿਸ ਤੋਂ ਬਾਅਦ ਇੱਕ ਘਰ ਦੇ ਉੱਤੇ ਇੱਕ ਘਰ ਦੇ ਉੱਤੇ ਦੱਸਦੇ ਚੱਲਦੇ ਹਾਂ ਜਹਾਜ਼ ਜਾ ਕੇ ਡਿੱਗਿਆ ਔਰ ਇਕਾਹਠ ਲੋਕਾਂ ਦੀ ਮੌਤ ਹੋ ਗਈ ਹੈ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬ੍ਰਾਜ਼ੀਲ ਦੇ ਵਿੱਚ ਬਹੁਤ ਵੱਡਾ ਪਲੇਨ ਹਾਦਸਾ ਵਾਪਰਿਆ ਹੈ, ਜਿਸ ਹਾਦਸੇ ਦੇ ਵਿੱਚ ਇਕਾਹਠ ਲੋਕਾਂ ਦੀ ਮੌਤ ਹੋ ਗਈ ਹੈ।